ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦੇ ਕਿ ਕੀ ਸਿਰਫ ਸਾਈਂ, ਗੁਰੂ, ਰਹਿਬਰ, ਪੀਰ, ਫਕੀਰ ਇਹਨਾਂ ਨੂੰ ਮੰਨਣ ਨਾਲ ਹੀ ਸਾਰਾ ਕੁਝ ਪ੍ਰਾਪਤ ਹੋ ਜਾਂਦਾ ਹੈ ਜਾਂ ਇਹਨਾਂ ਦੀ ਮੰਨ ਕੇ ਸਾਰਾ ਕੁਝ ਪ੍ਰਾਪਤ ਹੁੰਦਾ ਹੈ? ਜ਼ਰਾ ਗੌਰ ਕਰੋ ਬਾਬਾ ਜੀ। ਮੰਨ ਲਓ ਇੱਕ ਬੰਦਾ ਕੋਈ ਐਸਾ ਕਰਮ ਕਰਕੇ ਪਹੁੰਚ ਗਿਆ ਇਹਨਾਂ ਕੋਲ ਜਿਹੜਾ ਉਹ ਨਹੀਂ ਕਰਨਾ ਚਾਹੁੰਦਾ ਸੀ, ਹੁਣ ਉਹ ਘਬਰਾ ਰਿਹਾ ਹੈ, ਪਸ਼ਚਾਤਾਪ ਕਰ ਰਿਹਾ ਹੈ, ਤਾਂ ਕਹਿੰਦੇ ਤਾਂ ਵੀ ਉਹਨੂੰ ਉਸ ਕਰਮ ਦਾ ਜਿਹੜਾ ਫਲ ਹੈ ਉਹ ਭੋਗਣਾ ਪੈਣਾ ਹੈ। ਇਹ ਹੋ ਸਕਦਾ ਹੈ ਕਿ ਸੂਲੀ ਹੈ, ਪਰ ਸੰਤ, ਗੁਰੂ, ਰਹਿਬਰ, ਪੀਰਾਂ, ਫਕੀਰਾਂ ਨਾਲ ਜੁੜ ਕੇ, ਉਹ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ, ਬੰਦਗੀ ਦਾ ਮਾਰਗ ਅਪਣਾ ਕੇ ਉਸ ਦੇ ਕਰਮ ਨੂੰ ਇਹ ਹੋ ਸਕਦਾ ਵੀ ਸੂਲੀ ਹੈ ਤੇ ਉਹਦਾ ਸੂਲ ਬਣ ਜਾਵੇ, ਪਰ ਉਹ ਭੋਗਣਾ ਪਵੇਗਾ। ਹੁਣ ਕੀ ਸਿਰਫ ਸੰਤ ਦੇ ਕੋਲ ਜਾਂ ਗੁਰੂ ਰਹਿਬਰ ਦੇ ਕੋਲ ਬੈਠ ਕੇ ਜਾਂ ਕਿਸੇ ਸਾਧੂ ਫਕੀਰ ਦੇ ਕੋਲ ਬੈਠ ਕੇ ਬੰਦਾ ਉਹੋ ਜਿਹੀ ਬਿਰਤੀ ਲੈ ਜਾਂਦਾ ਹੈ ਕਿ ਉਹਦਾ ਰੰਗ ਜੁੜ ਜਾਂਦਾ ਹੈ, ਕਿ ਉਹਦੇ ਲਈ ਕੁਝ ਹੋਰ ਕਰਨਾ ਪੈਂਦਾ ਹੈ? ਇਹੀ ਸਵਾਲ ਜਦੋਂ ਇੱਕ ਇਨਸਾਨ ਤੰਗ ਹੋ ਗਿਆ ਆਪਣੇ ਕਰਮਾਂ ਤੋਂ, ਤਾਂ ਉਹ ਸੂਫੀ ਫਕੀਰ ਹੋਏ ਆ, ਸੰਤ ਲੋਕ ਹੋਏ ਆ ਅੱਬੂ ਹਸਨ ਜੀ, ਉਹਨਾਂ ਦੇ ਕੋਲ ਜਾ ਕੇ ਵੀ ਉਹਨੇ ਇਹੀ ਸਵਾਲ, ਕਿਉਂਕਿ ਅੱਬੂ ਹਸਨ ਬੜੇ ਪਾਕ ਪਵਿੱਤਰ ਫਕੀਰ ਲੋਕ ਬਾਬਾ ਜੀ, ਦਰਵੇਸ਼ ਲੋਕ ਸੀਗੇ। ਤਾਂ ਉਹਨਾਂ ਕੋਲ ਕੋਈ ਵੀ ਬੰਦਾ ਆਂਦਾ ਤਾਂ ਉਹਨਾਂ ਕੋਲੋਂ ਗਿਆਨ ਲੈ ਕੇ ਜਾਂਦਾ ਔਰ ਜ਼ਿੰਦਗੀ ਨੂੰ ਬਦਲਾਵ ਲੈ ਕੇ ਆਉਣ ਦੇ ਵਿੱਚ ਉਹਨਾਂ ਦਾ, ਕਹਿੰਦੇ ਵੀ ਉਹਨਾਂ ਦੀ ਨਜ਼ਰ ਜਿੱਧਰ ਪੈ ਜਾਂਦੀ ਸੀ, ਉਹ ਉਸੇ ਨੂੰ ਰੰਗ ਦਿੰਦੇ ਸੀ ਔਰ ਉਹਨਾਂ ਦੇ ਬੋਲ ਜਿਹੜਾ ਸਮਝ ਲੈਂਦਾ ਸੀ, ਉਹ ਫਿਰ ਕਹਿੰਦੇ ਜ਼ਿੰਦਗੀ ਦੇ ਵਿੱਚ ਉਹਦੇ ਬਦਲਾਵ ਆ ਜਾਂਦਾ ਸੀ। ਉਹਨੂੰ ਅਸਲੀਅਤ ਪਤਾ ਲੱਗ ਜਾਂਦੀ ਸੀ ਵੀ ਕਿਹੜੀ ਚੀਜ਼ ਕਿੱਦਾਂ ਪ੍ਰਾਪਤ ਕਰਨੀ ਹੈ, ਕਿਹੜੀ ਚੀਜ਼ ਕਿੱਦਾਂ ਮਿਲਣੀ ਹੈ। ਤਾਂ ਇਦਾਂ ਕੀ ਹੋਇਆ ਕਿ ਉਹ ਫਕੀਰ ਅੱਬੂ ਹਸਨ ਆਪਣੇ ਦਰਬਾਰ ਦੇ ਵਿੱਚ ਬੈਠੇ ਆ ਤੇ ਉਹਨਾਂ ਦੇ ਕੋਲ ਇੱਕ ਆਦਮੀ ਆਇਆ। ਹੁਣ ਆਇਆ ਤਾਂ ਆ ਕੇ ਉਹਨੇ ਸਲਾਮ ਅਰਜ਼ ਕੀਤੀ, ਬੈਠਾ। ਬੈਠੇ ਉਹ ਆਪਣਾ ਜਿਹੜਾ ਸਤਸੰਗ ਕਰ ਰਹੇ ਸੀ, ਜਿਹੜੇ ਉਹਨਾਂ ਕੋਲ ਆਉਂਦੇ ਸੀ ਉਹਨਾਂ ਨੂੰ ਸੁਣਾ ਰਹੇ ਸੀ, ਕੋਈ ਗਿਆਨ ਦੀਆਂ ਗੱਲਾਂ ਕਰ ਰਹੇ ਸੀ। ਤਾਂ ਜਦੋਂ ਉਹ ਚਲੇ ਗਏ ਤਾਂ ਉਹ ਵਿਅਕਤੀ ਬੈਠਾ ਰਿਹਾ, ਤਾਂ ਵਿਅਕਤੀ ਬੈਠਾ ਰਿਹਾ, ਉੱਠ ਕੇ ਕਹਿੰਦਾ, ਉਹ ਪਿਆਰੇ ਦਰਵੇਸ਼, ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਮਾੜੇ ਕਰਮ ਕੀਤੇ ਆ। ਜ਼ਰਾ ਗੌਰ ਕਰ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਬੁਰੇ ਕਰਮ ਕੀਤੇ ਆ।
ਤੇ ਮੈਂ ਹੁਣ ਆਪਣੀ ਜਿਹੜੀ ਜ਼ਿੰਦਗੀ ਮੇਰੀ ਅਪਵਿੱਤਰ ਬਣ ਚੁੱਕੀ ਹੈ ਲਗਭਗ, ਮੈਨੂੰ ਹੁਣ ਇਹ ਤੋਂ ਡਰ ਲੱਗਦਾ ਹੈ। ਮੈਂ ਆਪਣੇ ਆਪ ਨੂੰ ਬਦਲਣਾ ਚਾਹੁੰਦਾ ਹਾਂ, ਮੈਂ ਸੰਨਿਆਸੀ ਹੋਣਾ ਚਾਹੁੰਦਾ, ਮੈਂ ਤੇਰੇ ਰੰਗਾਂ ਦੇ ਵਿੱਚ ਰੰਗਣਾ ਚਾਹੁੰਦਾ ਹਾਂ, ਮੈਂ ਫਕੀਰ ਹੋਣਾ ਚਾਹੁੰਦਾ। ਜ਼ਰਾ ਗੌਰ ਕਰਨਾ ਕਿ ਕੀ ਕੱਪੜੇ ਪਾ ਕੇ ਜਾਂ ਉਹਨਾਂ ਵਰਗੇ, ਜਿੱਦਾਂ ਕੋਈ ਫਕੀਰ ਲੋਕ ਆ, ਉਹਨਾਂ ਵਰਗੇ ਕੱਪੜੇ ਪਾ ਕੇ ਜਾਂ ਉਹਨਾਂ ਵਰਗੇ ਰੰਗ ਢੰਗ ਕਰਕੇ ਕੀ ਇਨਸਾਨ ਉੱਦਾਂ ਦਾ ਫਕੀਰ ਹੋ ਜਾਂਦਾ ਹੈ? ਇਸ ਚੀਜ਼ ਨੂੰ ਗੌਰ ਨਾਲ ਸਮਝਣਾ ਇਸ ਗੱਲ ਤੋਂ। ਕੀ ਉਹਨਾਂ ਦੇ ਕੋਲ ਜਾਣ ਨਾਲ ਹੀ ਸਾਰੀ ਗੱਲ ਮੁੱਕ ਜਾਂਦੀ ਹੈ? ਕੀ ਕਰਮ ਪਿਛਲੇ ਕੱਟੇ ਜਾਂਦੇ? ਸੋ ਉਹ ਵੀ ਗਿਆ, ਕਹਿੰਦਾ ਜੀ ਮੈਂ ਫਕੀਰ ਹੋਣਾ ਚਾਹੁੰਦਾ ਹਾਂ, ਮੇਰੇ ਕਰਮ ਜਿਹੜੇ ਆ ਪਿਛਲੇ ਉਹ ਖਤਮ ਹੋ ਜਾਣ, ਅਗਲੇ ਸ਼ੁਰੂ ਹੋ ਜਾਣ। ਤਾਂ ਕਹਿੰਦੇ ਠੀਕ ਹੈ, ਕੀ ਕਰਨਾ ਚਾਹੁੰਦਾ ਤੂੰ? ਉਹ ਫਕੀਰਾਂ ਨੇ ਪੁੱਛਿਆ ਕੀ ਕਰਨਾ, ਮੁਸਕਰਾ ਕੇ ਪੁੱਛਿਆ, ਕਿਉਂਕਿ ਜਾਣਦੇ ਸੀ ਕਿ ਕਹਿੰਦੇ ਕੀ ਮੰਗਣ ਆਇਆ ਸਾਡੇ ਤੋਂ। ਉਹ ਬੰਦਾ ਸੀ ਜਿਹੜਾ, ਉਹ ਕਹਿਣ ਲੱਗਾ, ਕਹਿੰਦਾ ਮਹਾਰਾਜ, ਆਹ ਜਿਹੜੇ ਤੁਸੀਂ ਕੀਮਤੀ ਵਸਤਰ ਪਹਿਨੇ ਆ ਨਾ, ਜਿਹੜੇ ਕੀਮਤੀ ਕੱਪੜੇ ਪਹਿਨੇ ਆ, ਇਹ ਮੈਨੂੰ ਦੇ ਦਿਓ। ਕਹਿੰਦਾ, ਜ਼ਰਾ ਗੌਰ ਕਰਨਾ, ਕਹਿੰਦਾ ਇਹ ਮੈਨੂੰ ਦੇ ਦਿਓ, ਇਹ ਮੈਨੂੰ ਕਿਸੇ ਵੀ ਕੀਮਤ ਤੇ ਦੇ ਦਿਓ, ਕਿ ਮੇਰਾ ਸਾਰਾ ਕੁਝ ਲੈ ਲਓ, ਜੋ ਮੈਂ ਧਨ ਦੌਲਤ ਕਮਾਈ ਹੈ ਧੋਖੇਬਾਜ਼ੀਆਂ ਨਾਲ ਜਾਂ ਜਿੱਦਾਂ ਵੀ ਕੀਤਾ, ਉਹ ਸਾਰਾ ਕੁਝ ਲੈ ਲਓ, ਬਸ ਮੈਨੂੰ ਆਪਣੇ ਕੱਪੜੇ ਦੇ ਦਿਓ। ਕਿਉਂਕਿ ਹਜ਼ੂਰ ਗੌਸ ਦੀ ਆਪਾਂ ਵਾਕਿਆ ਸੁਣਿਆ ਹੈ ਕਿ ਉਹਨਾਂ ਦੇ ਕੱਪੜੇ ਪਾਉਣ ਨਾਲ ਚੋਰ ਬਲੀ ਹੋ ਗਿਆ ਸੀ। ਪਰ ਉਹ ਕੋਈ ਸਾਰਥਕ ਫਕੀਰੀ ਲੈਣ ਨਹੀਂ ਸੀ ਉੱਥੇ ਆਇਆ, ਸੰਨਿਆਸੀ ਬਣਨ ਨਹੀਂ ਸੀ ਆਇਆ। ਉਹ ਤਾਂ ਉਹਨਾਂ ਦੀ ਨਜ਼ਰ ਹੋ ਗਈ, ਉਸ ਰੰਗ ਦੇ ਵਿੱਚ ਉਹਨਾਂ ਨੇ ਢਾਲ ਦਿੱਤਾ, ਫਿਰ ਉਹ ਵਲੀ ਹੋਇਆ ਚੋਰ। ਇੱਥੇ ਇੱਕ ਇਨਸਾਨ ਆਇਆ ਹੈ ਆਪਣੇ ਕਰਮਾਂ ਨੂੰ ਮਿਟਾਉਣ ਵਾਸਤੇ, ਵੀ ਮੇਰੇ ਕਰਮ ਜਿਹੜੇ ਪਿਛਲੇ ਆ ਉਹ ਮਿਟ ਜਾਣ, ਮੇਰਾ ਅਗਲਾ ਰੰਗ ਸ਼ੁਰੂ ਹੋ ਜਾਵੇ, ਤਾਂ ਮੈਂ ਫਕੀਰ ਬਣਨਾ ਚਾਹੁੰਦਾ, ਸੰਤ ਬਣਨਾ ਚਾਹੁੰਦਾ। ਕਾਹਦੇ ਨਾਲ? ਕਿ ਮੈਨੂੰ ਤੁਹਾਡੇ ਕੱਪੜੇ ਮਿਲ ਜਾਣ। ਜ਼ਰਾ ਗੌਰ ਕਰੋ ਕਿ ਮੈਂ ਤੁਹਾਡੇ ਵਰਗੇ ਕੱਪੜੇ ਪਾ ਕੇ ਤੁਹਾਡੇ ਵਰਗਾ ਬਣ ਜਾਵਾਂ, ਕਿਉਂਕਿ ਤੁਸੀਂ ਪਵਿੱਤਰ ਫਕੀਰ ਆ, ਤੁਸੀਂ ਸੰਤ ਲੋਕ ਆ, ਦਰਵੇਸ਼ ਆ, ਤੇ ਜੇ ਤੁਹਾਡੇ ਕੱਪੜੇ ਮੈਨੂੰ ਮਿਲ ਜਾਣਗੇ, ਮੈਂ ਉਹ ਪਾ ਕੇ ਤੁਹਾਡੇ ਵਰਗਾ ਹੀ ਬਣ ਜਾਣਾ ਹੈ। ਗੌਰ ਕਰਨਾ, ਗੱਲ ਨੂੰ ਸਮਝ ਰਹੇ ਆ ਕਿ ਭੇਖ ਦੀ ਫਕੀਰੀ ਮੰਗਦਾ ਹੈ ਉਹ, ਲੇਖ ਦਾ ਰੰਗ ਨਹੀਂ ਮੰਗਦਾ ਕੋਈ ਵੀ, ਭੇਖ ਦੀ ਚੀਜ਼ ਮੰਗਦਾ ਹੈ, ਭੇਖੀ ਮਿਲ ਜਾਵੇ ਕੁਛ। ਹੁਣ ਜਿਹੜੇ ਅੱਬੂ ਹਸਨ ਸੀ ਨਾ, ਉਹ ਫਿਰ ਮੁਸਕਰਾਏ, ਮੁਸਕਰਾ ਕੇ ਕਹਿਣ ਲੱਗੇ, ਹੱਸ ਕੇ ਕਹਿਣ ਲੱਗੇ, ਕਹਿੰਦੇ ਮੈਂ ਤੈਨੂੰ ਆਪਣੇ ਕੱਪੜੇ ਦੇ ਦੂੰਗਾ, ਕੱਪੜੇ ਤੈਨੂੰ ਮੈਂ ਆਪਣੇ ਦੇ ਦੂੰਗਾ ਜੇ ਤੂੰ ਮੰਗਦਾ ਹੈ, ਪਰ ਮੈਨੂੰ ਇੱਕ ਸਵਾਲ ਦਾ ਮੇਰੇ ਦਾ ਜਵਾਬ ਦੇ ਦੇ। ਕਹਿੰਦੇ ਜੀ ਦੱਸੋ। ਕਹਿੰਦੇ ਮਹਾਰਾਜ ਤੁਹਾਡੇ ਕੋਲ ਸਾਰੇ ਸਵਾਲਾਂ ਦੇ ਜਵਾਬ ਲੈਣ ਆਉਂਦੇ, ਤੁਸੀਂ ਮੇਰੇ ਕੋਲ ਕੀ ਸਵਾਲ ਪੁੱਛਣਾ ਹੈ, ਦੱਸੋ। ਕਹਿੰਦੇ ਇੱਕ ਗੱਲ ਦੱਸ ਵੀ ਉਹ ਕੌਣ ਬੈਠਾ ਹੈ? ਕਹਿੰਦੇ ਜੀ ਇੱਕ ਔਰਤ ਬੈਠੀ ਹੈ। ਤੇ ਕਹਿੰਦੇ ਉਹ ਕੌਣ ਬੈਠਾ ਹੈ? ਕਹਿੰਦਾ ਜੀ ਇੱਕ ਪੁਰਸ਼ ਬੈਠਾ ਹੈ, ਮਰਦ ਬੈਠਾ ਹੈ। ਕਹਿੰਦੇ ਹੁਣ ਜੇ ਇਹਨਾਂ ਦੋਵਾਂ ਦੇ ਕੱਪੜੇ ਬਦਲਾ ਦਈਏ ਤਾਂ ਕੀ ਉਹ ਪੁਰਸ਼ ਜਿਹੜਾ ਮਰਦ ਹੈ ਉਹ ਜਨਾਨੀ ਹੋ ਜਾਵੇਗਾ, ਜਾਂ ਜਿਹੜੀ ਜਨਾਨੀ ਹੈ ਉਹ ਮਰਦ ਹੋ ਜਾਵੇਗੀ? ਤਾਂ ਉਹ ਬੰਦਾ ਕਹਿੰਦਾ ਜੀ ਨਹੀਂ, ਇੱਦਾਂ ਕਿੱਦਾਂ ਹੋ ਸਕਦਾ ਹੈ, ਕਿਉਂਕਿ ਕੁਦਰਤ ਨੇ ਇਹਨੂੰ ਮਰਦ ਬਣਾਇਆ ਹੈ, ਇਹਨੂੰ ਜਨਾਨੀ ਬਣਾਇਆ ਹੈ। ਇੱਦਾਂ ਨਹੀਂ ਹੋ ਸਕਦਾ ਵੀ ਕੱਪੜੇ ਪਹਿਨਣ ਨਾਲ ਹੀ ਇਹ ਪੁਰਸ਼ ਜਾਂ ਇਸਤਰੀ ਦੇ ਵਿੱਚ ਕੋਈ ਫਰਕ ਆ ਜਾਵੇ। ਇਹ ਜੋ ਹੈ ਇਹ ਉਹੀ ਰਹਿਣੀ ਹੈ, ਸਿਰਫ ਕੱਪੜੇ ਬਦਲਣੇ ਹੈ। ਤਾਂ ਉਹ ਜਿਹੜੇ ਫਕੀਰ ਸੀਗੇ ਨਾ ਅਬੂ ਹਸਨ, ਕਹਿੰਦੇ ਹੁਣ ਇਹ ਦੱਸ ਕਿ ਜੇ ਤੂੰ ਮੇਰੇ ਕੱਪੜੇ ਪਾ ਲਏਗਾ ਤੇ ਤੂੰ ਪਵਿੱਤਰ ਕਿਵੇਂ ਹੋ ਜਾਵੇਂਗਾ? ਕਹਿੰਦੇ ਕੱਪੜੇ ਛੱਡ, ਜੇ ਤੂੰ ਮੇਰਾ ਸਰੀਰ ਵੀ ਓੜ ਲਵੇਂ ਨਾ, ਮੇਰਾ ਸਰੀਰ ਵੀ ਮੇਰੇ ਤੋਂ ਮੰਗ ਲਵੇਂ ਕਿ ਮੈਨੂੰ ਆਪਣਾ ਸਰੀਰ ਦੇ ਦਿਓ, ਤੂੰ ਉਹ ਵੀ ਓੜ ਲਵੇਂ, ਆਪਣੇ ਆਲੇ ਦੁਆਲੇ ਉਹਨੂੰ ਘੁਮਾ ਲਵੇਂ, ਤਾਂ ਵੀ ਤੈਨੂੰ ਕੁਛ ਨਹੀਂ ਮਿਲਣਾ, ਤਾਂ ਵੀ ਤੂੰ ਫਕੀਰ ਨਹੀਂ ਹੋ ਸਕਦਾ, ਤਾਂ ਵੀ ਤੂੰ ਸੰਨਿਆਸੀ ਨਹੀਂ ਹੋ ਸਕਦਾ, ਤਾਂ ਵੀ ਤੈਨੂੰ ਉਹਦੀ ਰਹਿਮਤ ਦਾ ਨਜ਼ਾਰਾ ਨਹੀਂ ਮਿਲ ਸਕਦਾ। ਕਹਿੰਦੇ ਇੱਕ ਗੱਲ ਦੱਸ, ਕੋਈ ਫਕੀਰ ਦੇ ਕੱਪੜੇ ਪਾ ਕੇ ਵੀ ਫਕੀਰ ਹੋਇਆ ਹੈ? ਫਕੀਰ ਦੇ ਕੱਪੜੇ ਪਾਉਣ ਨਾਲ ਕੋਈ ਭੇਖੀ ਹੋ ਸਕਦਾ ਹੈ, ਕੋਈ ਉਹਦੇ ਵਰਗਾ ਲੱਗ ਸਕਦਾ ਹੈ, ਕੋਈ ਉਹਦੀ ਵੀਡੀਓ ਦੇਖ ਕੇ ਕੋਈ ਉਹਦੇ ਵਰਗੇ ਐਕਸ਼ਨ ਕਰ ਸਕਦਾ ਹੈ, ਪਰ ਫਕੀਰ ਬਣਨਾ ਸੌਖਾ ਨਹੀਂ ਹੈ, ਉਹਦੇ ਵਰਗਾ ਬਣਨਾ ਸੌਖਾ ਨਹੀਂ ਹੈ, ਉਹਦੀਆਂ ਰਹਿਮਤਾਂ ਨੂੰ ਲੈਣਾ ਸੌਖਾ ਨਹੀਂ ਹੈ। ਕਿਉਂ? ਜਦ ਤੱਕ ਤੇਰੀ ਕਹਿੰਦੇ ਇਬਾਦਤ ਨਾ ਉਹਦੇ ਵਰਗੀ ਹੋਈ, ਜਦ ਤੱਕ ਤੇਰਾ ਮਨ ਨਾ ਉਹਦੇ ਵਰਗਾ ਹੋਇਆ। ਇਹਦੇ ਨਾਲ ਜਿਹੜੀ ਤੂੰ ਗੱਲ ਕਰ ਰਿਹਾ ਹੈ, ਫਕੀਰ ਕੌਣ ਹੈ? ਕਿ ਬਾਹਰ ਦੇ ਕੱਪੜੇ ਬਦਲਣ ਨਾਲ ਫਕੀਰ ਬਣ ਜਾਂਦਾ ਹੈ ਇਨਸਾਨ? ਫਿਰ ਤਾਂ ਕਹਿੰਦੇ ਸੌਦਾ ਹੀ ਬੜਾ ਸੌਖਾ ਹੈ। ਜ਼ਰਾ ਗੌਰ ਕਰੋ, ਕੀ ਕਹਿੰਦੇ ਤੂੰ ਕਿਸੇ ਦੇ ਕੋਲ ਜਾ ਕੇ ਆਪਣੇ ਕਰਮ ਤੇਰੇ ਮਿਟ ਜਾਂਦੇ ਹੈ? ਕਹਿੰਦੇ ਫਿਰ ਤਾਂ ਇਹ ਸੌਦਾ ਹੀ ਬੜਾ ਸੌਖਾ ਹੈ। ਕੱਲ੍ਹ ਨੂੰ ਕਿਸੇ ਦਾ ਕਤਲ ਕਰੋ, ਪਰਸੋਂ ਕਿਸੇ ਫਕੀਰ ਕੋਲ ਚਲੇ ਜਾਓ, ਕਹਿ ਦਿਓ ਜੀ ਹੋ ਗਿਆ। ਏਦਾਂ ਨਹੀਂ ਕਹਿੰਦੇ ਹੁੰਦਾ। ਕਹਿੰਦੇ ਜੇ ਕੁਝ ਹਾਸਲ ਕਰਨਾ ਹੈ, ਜੇ ਤੂੰ ਵਾਕਈ ਫਕੀਰੀ ਹਾਸਲ ਕਰਨੀ ਹੈ, ਤਾਂ ਤੈਨੂੰ ਉਹ ਇਮਤਿਹਾਨ ਦੇਣੇ ਪੈਣਗੇ ਜੋ ਅਸੀਂ ਦੇ ਕੇ ਬੈਠੇ ਹਾਂ। ਸਿਰਫ ਕੱਪੜਿਆਂ ਨਾਲ ਗੱਲ ਨਹੀਂ ਬਣਨੀ, ਸਿਰਫ ਉਹਨਾਂ ਵਾਂਗੂ ਦੇਖ ਕੇ ਉਹਨਾਂ ਵਾਂਗੂ ਤੁਰਨ ਫਿਰਨ ਨਾਲ ਗੱਲ ਨਹੀਂ ਬਣ ਜਾਣੀ। ਫਕੀਰ ਅਸਲ ਉਹੀ ਹੈ ਜੋ ਆਪਣੇ ਆਪ ਨੂੰ ਉਹਦੇ ਰੰਗਾਂ ਦੇ ਵਿੱਚ ਰਾਜੀ ਕਰ ਦੇਵੇ। ਫਾਕਾ ਫੱਕਣਾ, ਕੱਕਾ ਕਾਇਨਾਤ 'ਚ ਰਹਿਣਾ, ਰਾਰਾ ਰਜ਼ਾ ਵਿੱਚ ਰਹਿਣਾ, ਫੱਕਰ ਤਾਂ ਬਣਦਾ ਜੇ ਦੁੱਖ ਦੁਨੀਆ ਦਾ ਸਹਿਣਾ। ਔਰ ਕਰਮ ਕਦੇ ਵੀ ਕਹਿੰਦੇ ਕੱਟੇ ਨਹੀਂ ਜਾਂਦੇ। ਜੇ ਤੂੰ ਕਵੇਂ ਕਿ ਮੈਂ ਇੱਧਰ ਆ ਜਾਵਾਂ ਤੇ ਮੇਰੇ ਕਰਮ ਕੱਟੇ ਜਾਣ, ਨਾ, ਕਰਮ ਕਹਿੰਦੇ ਤੇਰੀ ਉਹ ਰਸਤਾ ਦੱਸ ਦਿੰਦੇ ਆ ਮਾਲਕ ਕਿ ਇਸ ਰਾਹ ਤੇ ਤੁਰੇਗਾ ਤਾਂ ਉਹ ਪਿੱਛੇ ਵਾਲਾ ਹੁਣ ਮੁੱਕੀ ਜਾਏਗਾ, ਅੱਗੇ ਵਾਲਾ ਨਵਾਂ ਕਰਮ ਜੁੜੀ ਜਾਏਗਾ, ਤਾਂ ਫਿਰ ਤੇਰੀ ਜ਼ਿੰਦਗੀ ਦੇ ਵਿੱਚ ਬਦਲਾਅ ਆਏਗਾ। ਸਾਈਂ ਲੋਕਾਂ ਫਰਮਾਇਆ, ਤਾਂ ਹੀ ਤਾਂ ਕਹਿੰਦੇ ਆ ਨਾ, ਤੁਸੀਂ ਕਿਸੇ ਵੀ ਫਕੀਰ ਦੇ ਦਰ ਤੇ ਚਲੇ ਜਾਓ, ਕਿਸੇ ਵੀ ਰਹਿਬਰ ਦੇ ਦਰ ਤੇ, ਉਹਨਾਂ ਨੇ ਕੀ ਕਿਹਾ? ਸਬਰ ਰੱਖ ਸਬਰ, ਸਬਰ ਰੱਖ ਸਬਰ। ਇਹ ਤਾਂ ਕਲਾਸ 'ਚ ਦਾਖਲ ਹੋਇਆ, ਕਹਿੰਦੇ ਇਹ ਤੈਨੂੰ ਬੈਠਣਾ ਦੱਸਣਾ ਹੈ, ਫਿਰ ਤੈਨੂੰ ਪੜ੍ਹਾਉਣਾ ਹੈ, ਫਿਰ ਤੈਨੂੰ ਅੱਗੇ ਦੀ ਕਹਾਣੀ ਪਾਉਣੀ ਹੈ। ਸਬਰ ਕਿਉਂ ਕਹਿੰਦੇ? ਤਾਂ ਕਿ ਜੋ ਪਿੱਛੇ ਕਰਕੇ ਆਇਆ ਹੈ ਉਹ ਹੌਲੀ ਹੌਲੀ ਭੁਗਤ ਲਵੇ, ਨਵਾਂ ਆ ਜਾਵੇ, ਨਵੇਂ ਦੇ ਰਾਹ ਤੇ ਤੁਰੇ। ਤਾਂ ਕਹਿੰਦੇ ਤੂੰ ਕਹਿੰਦਾ ਹੈ ਕਿ ਮੇਰੇ ਕੱਪੜੇ ਪਾ ਕੇ ਸੰਨਿਆਸੀ ਹੋ ਜਾਵੇਂ ਫਕੀਰ, ਏਦਾਂ ਨਹੀਂ ਹੁੰਦਾ। ਕਹਿੰਦੇ ਅਸਲ ਦੇ ਵਿੱਚ ਜੇ ਫਕੀਰੀ ਕਰਨੀ ਹੈ, ਚਾਹੁੰਦਾ ਹੈ ਕਿ ਆਪਣੇ ਕਰਮਾਂ ਦਾ ਪਸ਼ਚਾਤਾਪ ਕਰੇ, ਤਾਂ ਤੈਨੂੰ ਰਾਹ ਅਸੀਂ ਦੱਸਦੇ ਹਾਂ, ਤੂੰ ਉਹ ਕਬੂਲ ਕਰ ਤੇ ਉਹ ਰਾਹ ਤੇ ਚੱਲ। ਹੁਣ ਜਦੋਂ ਇੰਨੀ ਗੱਲ ਉਹ ਬੰਦੇ ਨੇ ਸੁਣੀ ਨਾ, ਤਾਂ ਉਹ ਅਬੂ ਹਸਨ ਜੀ ਦੇ ਪੈਰਾਂ 'ਚ ਡਿੱਗ ਪਿਆ। ਕਹਿੰਦਾ ਜੀ ਮੈਂ ਆਇਆ ਤਾਂ ਭੇਖ ਲੈਣ ਹੀ ਸੀ, ਪਰ ਹੁਣ ਲੇਖ ਲੈ ਕੇ ਜਾਊਂਗਾ। ਆਇਆ ਮੈਂ ਭੇਖ ਲੈ ਕੇ ਸੀ, ਪਰ ਹੁਣ ਲੇਖ ਲੈ ਕੇ ਜਾਊਂਗਾ। ਕਹਿੰਦੇ ਫਿਰ ਬਾਅਦ ਵਿੱਚ ਉਸ ਵਿਅਕਤੀ ਦਾ ਜਿਹੜੇ ਉਹਨੂੰ ਭਏ ਲੱਗਦਾ ਸੀ, ਭਏ ਖਤਮ ਹੋਇਆ, ਉਹ ਬਾਅਦ 'ਚ ਸੂਫੀ ਸੰਤ ਹੀ ਬਣ ਗਏ, ਅੱਗੇ ਜਾ ਕੇ ਉਹਨਾਂ ਦੇ ਹੀ ਮਤਲਬ ਰੰਗ ਦੇ ਵਿੱਚ ਚਲੇ ਗਏ। ਔਰ ਫਿਰ ਜਿਹੜੇ ਪਹਿਲਾਂ ਡਰ ਡਰ ਕੇ ਜੀਂਦੇ ਸੀ, ਉਹ ਆਨੰਦਮਈ ਹੋ ਗਏ, ਜ਼ਿੰਦਗੀ ਖੁਸ਼ੀਆਂ ਭਰੀ ਹੋ ਗਈ। ਕਹਿੰਦੇ ਨਾ ਕਿ ਮੈਂ ਡਰ ਡਰ ਕੇ ਜਿਉਂਦੀ ਸੀ ਸਾਈਆਂ, ਤੂੰ ਮੈਨੂੰ ਸ਼ਰੇਆਮ ਨਚਾ ਛੱਡਿਆ।
ਮੈਨੂੰ ਕੋਈ ਵੀ ਪੁੱਛਦਾ ਨਹੀਂ ਸੀ, ਮੇਰਾ ਦੁਨੀਆ ਤੇ ਨਾਂ ਚਮਕਾ ਛੱਡਿਆ। ਉਹ ਇੱਦਾਂ ਹੁੰਦਾ ਹੈ ਕਿ ਜਦੋਂ ਬੰਦਾ ਉਹਨਾਂ ਦੇ ਰਾਹ ਤੇ ਤੁਰਦਾ ਹੈ, ਉਹਨਾਂ ਦੇ ਦੱਸੇ ਹੋਏ ਰਾਹਾਂ ਤੇ ਤੁਰਦਾ ਹੈ, ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਦੇ, ਦਇਆ ਭਾਵਨਾ ਆਉਂਦੀ ਹੈ, ਕਿਸੇ ਦਾ ਭਲਾ ਕਰਦਾ ਹੈ, ਰੱਬ ਦਾ ਨਾਮ ਲੈਂਦਾ, ਸਿਮਰਨ ਕਰਦਾ ਹੈ। ਜੇ ਕੁਛ ਹੋਰ ਨਹੀਂ ਕਰਨਾ ਤਾਂ ਕਹਿੰਦਾ ਘੱਟੋ ਘੱਟ ਸਰਬੱਤ ਦਾ ਭਲਾ ਹੀ ਮੰਗ ਲਿਆ ਕਰੋ ਤੜਕੇ ਨੂੰ ਉੱਠ ਕੇ। ਹੁਣ ਇਹ ਨਹੀਂ ਹੈ ਕਿ ਭਲਾ ਮੰਗ ਕੇ ਕਿਸੇ ਦਾ ਮਾੜਾ ਕਰਨਾ, ਨਾ, ਕਹਿੰਦੇ ਭਲਾ ਮੰਗ ਕੇ ਭਲਾ ਹੀ ਕਹਿਣਾ ਵੀ ਠੀਕ ਹੈ, ਮਾਲਕ ਮਿਹਰ ਕਰੇ। ਹੁਣ ਇਹੋ ਜਿਹੇ ਕਹਿੰਦੇ ਕਾਰਨ ਕਰ ਕਰਕੇ ਫਿਰ ਅੱਗੇ ਅੱਗੇ ਬੰਦਾ ਚੱਲਦਾ ਰਹਿੰਦਾ ਹੈ। ਸੋ ਇਹ ਫਕੀਰੀ ਦੀ ਗੱਲ ਹੈ। ਕਿਸੇ ਨੂੰ ਦੇਖ ਕੇ, ਕਿਸੇ ਦੇ ਵਰਗੇ ਕੱਪੜੇ ਪਾ ਕੇ, ਕਿਸੇ ਦੇ ਕੋਲ ਜਾ ਕੇ ਕਹਿੰਦੇ ਵੀ ਉੱਥੇ ਮੱਥਾ ਟੇਕ ਆਏ, ਸਾਡਾ ਤਾਂ ਕਰਮ ਕੱਟਿਆ ਗਿਆ। ਨਾ, ਕਹਿੰਦੇ ਇੱਦਾਂ ਨਹੀਂ ਹੁੰਦਾ। ਕਰਮ ਜਿਹੜਾ ਕੀਤਾ ਹੈ ਉਹਦਾ ਫਲ ਭੋਗਣਾ ਹੀ ਪੈਣਾ ਹੈ, ਭੋਗਣਾ ਹੀ ਪੈਣਾ। ਉਹ ਵੱਡੇ ਵੱਡੇ ਸਾਧੂਆਂ ਸੰਤਾਂ ਦੇ ਨਹੀਂ ਬਖਸ਼ੇ ਗਏ ਬਾਬਾ ਜੀ। ਸਾਰਥਕ ਫਕੀਰ ਕਿੱਦਾਂ ਹੁੰਦਾ? ਸਾਰਥਕ ਫਕੀਰ ਉਹ ਜਿਹੜਾ ਆਪਣੇ ਉਹਨਾਂ ਰਾਹਾਂ ਤੇ ਚੱਲ ਕੇ ਉਸ ਮੰਜ਼ਿਲ ਨੂੰ ਹਾਸਲ ਕਰੇ ਜਿਹੜੀ ਫਕੀਰਾਂ ਦੀ ਹੁੰਦੀ ਹੈ। ਪਹਿਲਾਂ ਮਜਾਜ਼ੀ ਵੱਲ ਤੁਰਦਾ ਹੈ, ਦੁਨੀਆ ਵੱਲ, ਫਿਰ ਹਕੀਕੀ ਵੱਲ ਤੁਰਦਾ ਹੈ, ਅੱਖ ਲੜਦੀ ਹੈ ਯਾਰ ਨਾਲ, ਮੁਰਸ਼ਿਦ ਨਾਲ, ਫਿਰ ਤਰੀਕਤ, ਫਿਰ ਮਾਰਫਤ। ਸੋ ਇਹ ਫਕੀਰਾਂ ਦੇ ਮੁਕਾਮ ਹੈ ਬਾਬਾ ਜੀ। ਕੱਪੜੇ ਪਾਉਣ ਨਾਲ, ਉਹਨਾਂ ਦੇ ਕੋਲ ਬੈਠ ਗਏ, ਉਹ ਹਾਸਲ ਨਹੀਂ ਕਰ ਪਾਣਾ ਜੋ ਤੁਸੀਂ ਆਪਣੇ ਅੰਦਰ ਜਦ ਤੱਕ ਬਦਲਾਵ ਨਹੀਂ ਕਹਿੰਦੇ ਬੰਦਾ ਲੈ ਕੇ ਆਉਂਦਾ, ਜਦ ਤੱਕ ਉਹਦੀਆਂ ਰਹਿਮਤਾਂ ਦਾ ਤੂੰ ਹੱਕਦਾਰ ਨਹੀਂ ਬਣਦਾ, ਉਦੋਂ ਤੱਕ ਮਿਲਣਾ ਨਹੀਂ ਹੈ। ਹਾਂ, ਉਹਦੇ ਕੋਲ ਬੈਠ ਕੇ, ਉਹਦੀਆਂ ਗੱਲਾਂ ਸੁਣ ਕੇ ਜਦੋਂ ਤੂੰ ਉਹਨੂੰ ਆਪਣੇ ਅੰਦਰ ਜਾਣ ਦੇਂਗਾ, ਤੂੰ ਬਦਲੇਂਗਾ। ਜਦੋਂ ਬਦਲਾਵ ਆਏਗਾ ਤਾਂ ਫਿਰ ਆਸਾਨੀ ਨਾਲ ਕੁਛ ਵੀ ਹਾਸਲ ਕਰ ਲਏਗਾ। ਇਹ ਨਹੀਂ ਹੈ ਕਿ ਉਹਨਾਂ ਵਰਗੇ ਕੱਪੜੇ ਪਾ ਕੇ, ਹੱਥ 'ਚ ਕੜੇ ਪਾ ਲਏ, ਕੰਨਾਂ 'ਚ ਮੁੰਦਰਾਂ ਪਾ ਲਈਆਂ, ਆਹ ਬਣ ਗਏ, ਉਹ ਬਣ ਗਏ, ਤਾਂ ਇੱਦਾਂ ਕਹਿੰਦੇ ਕੁਛ ਨਹੀਂ ਹਾਸਲ ਹੋਣਾ। ਇਹ ਤਾਂ ਭੇਖ ਆ, ਭੇਖ ਤਾਂ ਜਿਹੜਾ ਮਰਜ਼ੀ ਬਣਾਈ ਫਿਰਦੇ ਆ। ਜਿੱਦਾਂ ਅਬੂ ਹਸਨ ਨੇ ਕਿਹਾ ਵੀ ਮੇਰੇ ਕੱਪੜੇ ਪਾਉਣ ਨਾਲ ਤੂੰ ਪਵਿੱਤਰ ਕਿੱਦਾਂ ਹੋ ਸਕਦਾ ਹੈ? ਪਵਿੱਤਰਤਾ ਲਈ ਤੈਨੂੰ ਉਹਦਾ ਨਾਮ ਜਪਣਾ ਹੀ ਪੈਣਾ, ਰੱਬ ਦਾ ਨਾਮ ਲੈਣਾ ਹੀ ਪੈਣਾ ਹੈ। ਸੋ ਸਾਰਿਆਂ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੇ ਕੋਈ ਗੱਲ ਸੁਣਾਉਂਦਿਆਂ ਗਲਤੀ ਹੋਈ, ਮਾਫੀ ਦਾ ਹੱਕਦਾਰ ਹਾਂ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ।